ਕਿ ਸਾਡਾ ਇੱਕ ਡਿਸਪਲਿਨ ਹੈ, ਸਾਨੂੰ ਮਜਬੂਰ ਨਾ ਕਰੋ ਕਿ ਸਾਡੀ ਗੱਲ ਕਰੋ ਜਾਂ ਨਾ ਕਰੋ। ਇਹ ਅਸੀਂ ਦੇਖਣਾ ਗੱਲ ਕਰਨੀ ਹੈ ਕਿ ਨਹੀਂ ਕਰਨੀ। ਸੋ ਮੈਂ ਬੇਨਤੀ ਕਰਾਂ, ਦੋ ਨਾਰੇ ਮਾਰੀਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸ਼ਹਿਰੀ ਲੋਕਾਂ ਦਾ ਏਕਤਾ ਜਿੰਦਾਬਾਦ। ਸ਼ਹਿ- ਉਹ ਯਾਰ ਜਾਣ ਦੇ। ਸ਼ਹਿਰੀ ਲੋਕਾਂ ਦਾ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਨਗਰ ਦੀ ਧੜੇਬੰਦੀ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਬਤੌਰ ਐਸਆਰ ਕਲੇਰ ਆਇਆ ਸੀ ਜੇ ਤੂੰ ਐਸਆਰ ਕਲੇਰ ਦਾ ਆਉਣਾ ਮੈਂ ਤਾਂ ਇੱਥੇ ਇੱਕ ਮਿੰਟ ਗੱਲ ਮੈਂ ਆਇਆ।
ਧੰਨਵਾਦ ਤੁਹਾਡਾ। ਗਲਤ ਨਹੀਂ ਹੈ। ਇਹ ਯਾਰ ਅਸੀਂ ਦੇਖਣਾ ਨਾ, ਤੁਸੀਂ ਨੁਮਾਇੰਦੇ ਸਮਝਦੇ ਹੋ।
ਇੱਕ ਮਿੰਟ। ਐਸਆਰ ਕਲੇਰ ਆਇਆ ਬਤੌਰ
ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਧੰਨਵਾਦ।
ਲਾਉਣਾ ਚਾਹੀਦਾ।
ਉਹ ਤੁਹਾਡਾ ਸਪਸ਼ਟੀਕਰਨ ਤੁਸੀਂ ਅੱਜ ਤੱਕ ਤਾਂ ਦਿੱਤਾ ਨਹੀਂ, ਹੁਣ ਕੀ ਦੋਗੇ? ਉਹ ਚੱਲ ਫਿਰ ਲੈ ਲਾਂਗੇ ਅੰਦਰ, ਅਸੀਂ ਅੰਦਰ ਆ ਕੇ ਦਵਾਂਗੇ। ਤੂੰ ਇੱਥੇ ਨਾ ਸਪਸ਼ਟੀਕਰਨ ਦੇ, ਤੂੰ ਜਾ ਇੱਥੇ। ਉਹ ਯਾਰ ਤੂੰ ਅੰਦਰ ਨਹੀਂ ਕਰ, ਤੂੰ ਅੰਦਰ ਸਪਸ਼ਟੀਕਰਨ ਨਹੀਂ, ਇੱਥੇ ਕੀ ਕਰਨਾ? ਐਵੇਂ ਮਾਰੀ ਜਾਂਦਾ।
ਜਾਓ ਪ੍ਰਸ਼ਾਸਨ ਹਾਏ ਹਾਏ।
ਆ ਜਾਣ ਬੁੱਝ ਕੇ ਤੁਸੀਂ ਖਰਾਬ ਕਰਨਾ। ਆ ਦੇਖੀ ਜਾ, ਪਿੱਛੇ ਹੋ ਕੇ ਗੱਲ ਕਰ, ਤੂੰ ਗੁੰਡਾ। ਸਾਡੀ ਬੇਨਤੀ ਹੈ ਕਿ ਕਿਰਪਾ ਕਰਕੇ ਧਰਨੇ ਤੋਂ ਪਰੇ ਰਹੋ ਜਿਹੜੇ ਧਰਨੇ 'ਚ ਨਹੀਂ ਆਏ।
ਨਹੀਂ, ਇਹ ਥੋੜਾ ਡਿਸਾਈਡ ਕਰਨਗੇ।
ਠੀਕ ਨਹੀਂ ਲੱਗਦਾ। ਕਿਸੇ ਨੇ ਨਹੀਂ ਪਾਇਆ, ਤੁਸੀਂ ਆਪਦੀ ਮਰਜ਼ੀ ਨਾਲ ਆਏ ਹੋ। ਬੈਠੋ ਫਿਰ, ਬੈਠੋ, ਤੁਹਾਨੂੰ ਰੋਕਿਆ ਨਹੀਂ, ਤੁਸੀਂ ਬਹਿ ਯਾਰ।
ਕੋਈ ਬਾਤ ਨਹੀਂ ਬੋਲਣੀ।
ਉਹ ਤਾਂ ਸ਼ਾਂਤੀ ਰੱਖ, ਉਹ ਸ਼ਾਂਤੀ ਰੱਖ ਯਾਰ। ਬਲਰਾਜ ਪਲੀਜ਼ ਇਹਨੂੰ।
ਹਾਂ, ਜੇ ਬੁਲਾਉਣਾ ਨਹੀਂ ਤਾਂ ਫਿਰ ਰਾਜ ਬੈਠਾ ਤਾਂ ਬਹਿ ਜਾਓ।
ਬਹਿ ਜਾਓ ਯਾਰ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਮੇਰੀ ਲੋੜ ਸਾਹਿਬ ਨੂੰ ਬੇਨਤੀ ਹੈ, ਕਿਰਪਾ ਕਰਕੇ, ਕਿਰਪਾ ਕਰਕੇ ਸਾਡਾ ਧਰਨਾ ਚੱਲੇ।
ਜਿੰਦਾਬਾਦ, ਜਿੰਦਾਬਾਦ।
ਪਲੀਜ਼, ਪਲੀਜ਼, ਮਿਹਰਬਾਨੀ ਕਰਕੇ, ਮਿਹਰਬਾਨੀ ਕਰੋ। ਮੈਂ ਬੇਨਤੀ ਕਰਾਂ ਸੁੱਖ ਜਗਰਾਉਂ, ਮੁਰਲੀ ਇਧਰ ਆ। ਧਰਨੇ 'ਚ ਬੈਠੋ ਯਾਰ, ਜਿਹੜੇ ਧਰਨਾ ਕਰ ਰਹੀ ਹੈ, ਜਿਹੜੇ ਧਰਨਾ ਕਰ ਰਹੀ ਹੈ, ਧਰਨੇ 'ਚ ਬੈਠੋ। ਚੱਲ ਨਾ ਬੋਲੋ ਨਾ ਤੂੰ, ਹੁਣ ਸਾਡਾ ਧਰਨਾ ਖਰਾਬ ਕਰਨਾ ਹੈ। ਧਰਨਾ ਫਿਰ ਪਾਸੇ ਹੋ ਜਾਓ ਯਾਰ।
ਧੱਕੇ ਨਾਲ ਰੋਕ ਰਹੇ।
ਉਹ ਲੋਕ ਜਾ ਯਾਰ, ਤੂੰ ਜਾ ਯਾਰ, ਤੈਨੂੰ
ਹਾਂ
ਸਾਰਾ ਕੁਝ ਗਲਤ ਬੋਲੀ ਜਾਂਦੇ ਤੁਸੀਂ।
ਹਾਂ, ਤੁਸੀਂ ਕਹਿੰਦੇ ਵੀ ਉਹ ਤੁਸੀਂ ਆਪਦਾ ਧਰਨਾ ਲਾ ਲਓ, ਦੱਸਦੇ ਆ ਸਾਨੂੰ ਚੈਨਲ ਦਾ ਸਾਡਾ ਜਿੱਥੇ ਮਰਜ਼ੀ ਡਿਵਾਈਡ ਕਰ ਲਿਓ, ਆਜੋ ਜੀ ਆਉਣਾ ਹੋਇਆ ਅਸੀਂ ਡਿਵਾਈਡ ਕਰਨ ਨੂੰ ਤਿਆਰ ਆ। ਜਿਹੜਾ
ਆਓ ਆਪਾਂ ਅੰਦਰ ਚੱਲੀਏ, ਧਰਨਾ ਤੇ
ਹਾਂ,
ਕਮੇਟੀ ਚ ਰੱਖਦੇ ਆ।
ਅਸੀਂ ਆਜੋ ਦਾ
ਇਹਦਾ ਕਮੇਟੀ ਚ ਰੱਖਦੇ ਆ ਡਿਬੇਟ ਕਿਸੇ ਦਿਨ ਕਮੇਟੀ।
ਜੇ ਉਹ ਤਾਂ ਜਿੱਦਾਂ ਦੀ ਗੱਲਾਂ ਕਰਦੇ ਉਹ ਆ ਕੇ ਇੱਥੇ ਖੜ੍ਹਦੇ।
ਉਹ ਤੂੰ ਯਾਰ ਖਰਾਬ ਕਰਨ ਆਇਆ ਸਾਨੂੰ, ਹੋਰ ਕੀ ਹੈ? ਉਹ ਜਾ ਯਾਰ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੜਾ ਬਗਾਂ ਕਰੇਗਾ ਯਾਰ। ਨਹੀਂ ਆਈ ਰਹਿਣਾ ਮੈਂ ਫਿਰ ਲੈਣਾ ਉਹ ਪਿੱਛੇ ਹੋ ਜਾਣਾ।